ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਜਿਵੇਂ ਕਿ ਤੁਹਾਨੂੰ ਪਤਾ ਵੀ ਅੱਜ ਸਾਡੇ ਪਿੰਡ ਸੱਤਰ ਕਿਲੋ ਦੇ ਤੇ ਓਪਨ ਦੇ ਟੂਰਨਾਮੈਂਟ ਹੋ ਰਹੇ ਨੇ। ਸ਼ਹੀਦ ਹਵਾਲਦਾਰ ਧਰਮਪਾਲ ਸਿੰਘ ਜੀ ਦੀ ਯਾਦ ਦੇ ਵਿੱਚ ਚੌਥਾ ਟੂਰਨਾਮੈਂਟ ਹੈ। ਸਾਡੇ ਪਿੰਡ ਦੇ ਸਰਪੰਚ ਸਾਹਿਬ ਤੇ ਧਰਮਪਾਲ ਜੀ ਦੇ ਸੁਪੁੱਤਰ ਰਸਿੰਦਰਪਾਲ ਸਿੰਘ ਜੀ ਤੇ ਨਗਰ ਨਿਵਾਸੀ ਜਿਹੜੇ ਹੈਗੇ ਟੂਰਨਾਮੈਂਟਾਂ ਦਾ ਉਦਘਾਟਨ ਕਰਦੇ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੱਲੀ ਪਵਾ ਦਿਓ।
ਜਿੱਥੇ ਸ੍ਰੀ ਧਰਮਪਾਲ ਸਪੋਰਟਸ ਕਲੱਬ ਲਹਿਰਾ ਮੁਹੱਬਤ, ਲਹਿਰਾ ਧੂਰਕੋਟ, ਲਹਿਰਾ ਸੌਂਦਾ, ਕਿਉਂਕਿ ਹਰ ਬੰਦਾ ਕਹਿੰਦਾ ਲਹਿਰਾ ਕਿਹੜਾ ਲਹਿਰਾ। ਇਹ ਗੱਲਾਂ ਹੁੰਦੀਆਂ ਪੰਜ ਲਹਿਰੇ ਦੀ, ਪਰ ਬਹੁਤ ਇੱਕੀ ਹਜ਼ਾਰ ਅਮਨਦੀਪ ਸਿੰਘ ਜੀ ਕੈਨੇਡਾ ਇੱਕੀ ਹਜ਼ਾਰ, ਜਰਨੈਲ ਸਿੰਘ ਜੀ ਯੂ ਐਸ ਏ ਵਾਲੇ ਇੱਕੀ ਹਜ਼ਾਰ, ਭਾਈ ਤਰਲੋਕ ਸਿੰਘ ਜੀ ਜਰਮਨ ਤੋਂ ਸਾਡਾ ਭਰਾ ਗਿਆਰਾਂ ਹਜ਼ਾਰ, ਰਮਨਦੀਪ ਸਿੰਘ ਜੀ ਕੈਨੇਡਾ ਗਿਆਰਾਂ ਹਜ਼ਾਰ। ਕਿਉਂਕਿ ਦਾਨੀ ਸੱਜਣ ਵਾਹਿਗੁਰੂ ਜੀ ਕਿਰਪਾ ਨਾਲ, ਉਹ ਕਹਿੰਦੇ ਵੀ ਮੈਂ ਪੋਸਟਰ ਤੇ ਫੋਟੋ ਨਹੀਂ ਲਵਾਉਂਦਾ, ਪਰ ਬਾਈ ਇਕਵੰਜਾ ਹਜ਼ਾਰ ਆਏ ਸਾਲ ਜਿਹੜਾ ਕਲੱਬ ਨੂੰ ਦਿੰਦਾ। ਬਹੁਤ ਧੰਨਵਾਦ ਹੈ, ਪਿਆਰ ਹੈ, ਕਿਉਂਕਿ ਫੋਟੋ ਨਹੀਂ ਬੰਦਾ ਹੁੰਦਾ, ਦਿਲ ਦਾ ਦਰਿਆ ਹੋਣਾ ਚਾਹੀਦਾ। ਬਹੁਤ ਧੰਨਵਾਦ ਬਾਈ ਸਗਨਦੀਪ ਸਿੰਘ ਜੀ ਕੈਨੇਡਾ ਸਾਡੇ ਵੀਰ ਦਾ ਇਕਵੰਜਾ ਹਜ਼ਾਰ ਰੁਪਏ ਜਿਹੜਾ ਅੱਜ ਦੇ ਕਬੱਡੀ ਕੱਪ ਲਈ ਨਿਊ ਸ਼ੇਰੇ ਪੰਜਾਬ ਢਾਬੇ ਵਾਲਿਆਂ ਦਾ ਬੜਾ ਯੋਗਦਾਨ ਹੈ। ਉੱਤੇ ਗੋਲਡਨ ਸਪਾਂਸਰ ਗੱਗੀ ਸਰਪੰਚ ਪੰਜਾਬ ਢਾਬੇ ਵਾਲਿਆਂ ਦਾ।
ਸੋ ਦੋਸਤੋ, ਇੱਕ ਸਕਾਰਪੀਓ ਕਲੱਬ ਵੱਲੋਂ ਦਿੱਤੀ ਜਾਊਗੀ ਤਰਲੋਚਨ ਸਿੰਘ ਗਰੇਵਾਲ, ਜੋ ਕਿ ਕ੍ਰਿਕਟ ਦਾ ਖਿਡਾਰੀ ਹੈਗਾ, ਉਹਨੂੰ ਸਕਾਰਪੀਓ ਗੱਡੀ ਨਾਲ ਸਨਮਾਨਿਤ ਕਰਿਆ ਜਾਣਾਗਾ ਤੇ ਬੁਲਟ ਮੋਟਰਸਾਈਕਲ ਨਾਲ ਬੋਨੀ ਕਬੱਡੀ ਹੈ।
ਬਹੁਤ ਧੰਨਵਾਦ ਆ, ਬਹੁਤ ਵੱਡਾ
ਸਾਡੇ ਪਿੰਡ ਪਿੰਡੋਂ ਲਹਿਰਾ ਧੂਰਕੋਟ ਕਬੱਡੀ ਖੇਡਦਾ ਹੈ, ਉਹਨੂੰ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕਰਿਆ ਜਾਣਾ ਹੈਗਾ। ਤੇ ਹੈਪੀ ਸਿੰਘ ਕ੍ਰਿਕਟ ਟੂਰਨਾਮੈਂਟ ਦਾ ਖਿਡਾਰੀ ਹੈਗਾ, ਉਹਨੂੰ ਵੀ ਸਪਲੈਂਡਰ ਮੋਟਰਸਾਈਕਲ ਨਾਲ ਜਿਹੜਾ ਕੀਤਾ ਜਾਣਾਗਾ।
ਘੋੜੀਆ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ
ਸੋ ਤਿਆਰੀਆਂ ਚੱਲ ਰਹੀਆਂ ਨੇਗੀਆਂ।
ਭਾਈ ਸਵਰਨਜੀਤ ਸਿੰਘ ਜੀ ਜਿਨ੍ਹਾਂ ਨੇ ਗੱਡੀ ਦੇਣੀ ਆ।
ਰੇਡ ਸਿੰਘ ਸਰਦਾਰ ਗੱਭਰੂ ਪਾਉਣ ਦੇ ਲਈ ਵਾਧਾ ਹੋਇਆ। ਝੰਡਾ ਬੰਨੇ ਵਾਲਾ ਹੈਰੀ ਭੁੱਲਰ ਵੀ ਜੁੜਿਆ ਹੋਇਆ ਬੈਲਜੀਅਮ ਤੋਂ ਸਾਡਾ ਬਾਈ, ਤੇ ਨਾਲ ਕਹਿੰਦੇ ਜੱਗੀ ਬਾਈ ਉਹਨਾਂ ਦੇ ਵੱਡੇ ਯੋਗਦਾਨ ਆ। ਪਈ ਹੋਈ ਰੇਡ, ਚਾਰੇ ਤਿਆਰ। ਲੈ ਵੀ ਡੋਗਰ ਭੀਖੀ ਵਾਲਿਆ, ਫੈਸਲਾ ਤੈਅ ਕਰਨਾ ਪੁਆਇੰਟ ਧਾਵੀ ਦਾ ਬਿੱਲਾ।
ਟੀਮ ਹੈ ਗੁਰੂ ਘਰ ਵਾਲੇ ਪਾਸੇ ਤੇ ਮੇਨ ਜੀਟੀ ਰੋਡ ਵਾਲੇ ਪਾਸੇ ਭਾਗੀ ਬਾਂਦਰ ਪਿੰਡ ਹੈ, ਪਰ ਪਹਿਲੀ ਕਬੱਡੀ ਪਾਉਣ ਦੇ ਲਈ ਆਹ ਇਹ ਕਹਿੰਦੇ ਭਲਵਾਨ ਕਹਿੰਦੇ ਸੁੱਖੀ ਕੇ ਅੜੀਕਾ ਵਾਲਾ ਕਹਿੰਦੇ ਪਹਿਲਾ ਡੇਢ ਨੰਬਰ ਆਪਣੀ ਟੀਮ ਦੇ ਲਈ ਵਾਅਦਾ ਕਰਦੇ ਜੀ ਕਾਮਯਾਬ ਹੁੰਦਾ ਹੈ। ਭਾਗੀ ਬਾਂਦਰ ਦੀ ਟੀਮ ਵੱਲੋਂ ਆਹ ਮੁੰਡਾ ਬਣਾ ਕੇ ਦੀ ਕੰਪਿਊਟਰ ਕਬੱਡੀ ਪਾ ਰਿਹਾ ਬਿੱਟੂ ਵੀਰ, ਕਰ ਸਿਫਤ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਆਪਣਾ ਕੰਪਿਊਟਰ ਇਹਦਾ ਨਾਮ ਹੈ ਗੁਰਮੀਤ, ਨਿਕਨੇਮ ਹੈ, ਬੜੇ ਪਿਆਰੇ ਨਾਂ ਹੈ ਇਸ ਇਲਾਕੇ ਦੇ। ਲਓ ਸਾਹਮਣੇ ਇਸ ਵੇਲੇ ਨਾਵਜਨ ਕੰਪਿਊਟਰ ਤੇ ਦੂਜੇ ਪਾਸੇ, ਦੂਜੇ ਪਾਸੇ, ਦੂਜੇ ਪਾਸੇ, ਹਾਂ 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 ਹਾਂ।
ਪਿਆਰ ਉਹ ਘੜੀ ਵਾਲੇ ਦਾ ਕਹਿੰਦੇ ਆਗਿਆ ਪਾਲ ਜੀ ਨੇ ਟਰਾਈ ਕਰੀ ਹੈ, ਪਰ ਨੰਬਰ ਜਿਹੜਾ ਧਾਵੀ ਦੇ ਖਾਤੇ।
ਪਿਆਰ ਦੇ ਨਾਲ।
ਜ਼ਿਲ੍ਹੇ ਸਰਸੇ ਦੀ ਟੀਮ ਹੈ, ਧਨੌਰ ਕਹਿੰਦੇ ਰਾਣੀਆਂ ਦੇ ਲਾਗੇ ਪਿੰਡ ਪੈਂਦਾ ਹੈ। ਪਰ ਅਗਲੀ ਕਬੱਡੀ ਪਾਉਣ ਦੇ ਲਈ ਕਾਲਾ ਕੋਟ ਫਤਿਹ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ, ਤਿਆਰ ਗੱਭਰੂ ਤਿਆਰ ਹੈ। ਪਰ ਇੱਕ ਪਾਸੇ ਭਾਗੀ ਬਾਂਦਰ ਪਿੰਡ ਤਲਵੰਡੀ ਸਾਬੋ ਦੇ ਇਲਾਕੇ ਦਾ ਪਿੰਡ ਹੈ, ਹਰਮਨ ਨੇ ਟਰਾਈ ਕਰੀ ਹੈ, ਪਰ ਕੋਟ ਫਤਿਹ ਵਾਲਾ ਕਾਲਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਤੇ ਹੁਣ ਤੇ ਮੰਘਾਣੀਆਂ ਇਹ ਟੀਮਾਂ ਤਿਆਰੀ ਕਰਕੇ ਗਰਾਊਂਡ ਦੇ ਲਾਗੇ ਆ ਜਾਣ। ਚੱਕ ਰਾਮ ਸਿੰਘ ਵਾਲਾ ਤੇ ਦਬੜੀ ਖਾਨਾ, ਇਹ ਸਾਰੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਖੇਡ ਮੈਦਾਨ ਦੇ ਲਾਗੇ ਆ ਜਾਣ। ਆਓ ਅਗਲੀ ਕਬੱਡੀ ਪਾਉਣ ਦੇ ਲਈ ਕਿ ਮਿੱਤਰਾਂ ਦਾ ਚੱਲਿਆ ਟਰੱਕ ਨਹੀਂ, ਚੁੱਪ ਕਰਕੇ ਚੜ ਜਾ। ਆਓ ਸੁਖੀ ਭਲਵਾਨ ਕਬੱਡੀ ਪਾਉਂਦਾ ਹੋਇਆ।
ਲਓ ਸੁੱਖੀ ਭਲਵਾਨ, ਸੁੱਖੀ ਭਲਵਾਨ ਅੱਜ ਤੋਂ ਤੀਹ ਸਾਲ ਪਹਿਲਾਂ ਕਹਿੰਦੇ ਜਦੋਂ ਮੇਰੇ ਵੀਰੋ ਫੇਡੂ ਵਰਗੇ ਨੇ ਕਬੱਡੀ ਦੇ ਵੱਡੇ ਮੱਲਾਂ ਨੇ ਭਾਰੀ ਸਰੀਰ ਦੇ ਵਿੱਚ ਮੇਰੇ ਵੀਰੋ ਮੇਲੇ ਤੇ।
ਹੈਲੋ, ਹਾਂਜੀ, ਸਾਡੇ ਮਾਨਯੋਗ ਜੋ ਹੈੱਡ ਗ੍ਰੰਥੀ ਸਾਡੇ ਜਗਸੀਰ ਸਿੰਘ ਜੀ ਕੋਲ ਸਾਹਿਬ ਬੁੱਗਰ, ਬਾਬਾ ਜੀਤ ਸਿੰਘ ਜੀ ਖੰਡਾ ਖਾੜਾ, ਉਹਨਾਂ ਦਾ ਗ੍ਰਾਮ ਪੰਚਾਇਤ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ।
ਆ ਆ ਆ ਸਵਾਲ ਹੈ
ਮੈਂ ਬੇਨਤੀ ਕਰਦਾ ਮਾਨਯੋਗ ਕੋਚ ਜਗਸੀਰ ਸਿੰਘ ਜੀ ਬੁੱਗਰ ਖਾਲਸਾ ਸਾਹਿਬ, ਜੋ ਗੱਤਕਾ ਕੋਚ ਵੀ ਹੈ, ਹੈੱਡ ਗ੍ਰੰਥੀ ਵੀ, ਉਹਨਾਂ ਦਾ ਸਤਿਕਾਰ ਗ੍ਰਾਮ ਪੰਚਾਇਤ ਵੱਲੋਂ ਜੀ ਸਨਮਾਨ। ਹਾਂਜੀ
ਬਹੁਤ ਬਹੁਤ ਧੰਨਵਾਦ। ਲੈ ਵੀ ਗੁਰਮੀਤ ਬਾਈ, ਜਦੋਂ ਇਦਾਂ ਦੇ ਐਕਸ਼ਨ ਕਰਦਾ ਨਾ ਉਦੋਂ ਆ ਆਵਾਜ਼ ਨਹੀਂ ਕੱਢਣੀ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੁਆਇੰਟ ਕਹਿੰਦੇ ਧਾਵੀ ਦਾ, ਪੁਆਇੰਟ ਨੌਜਵਾਨ ਅਮਨ ਦਾ। ਸਾਰੀ ਸੰਗਤ ਕਹਿੰਦੇ ਅੱਜ ਰੈਫਰੀ ਦੇ ਐਕਸ਼ਨਾਂ ਤੇ ਐਨ ਬਾਗੋ ਬਾਗ ਹੋਏ ਬੈਠੇ ਆ, ਐਨ ਮੇਲਾ ਜਚਿਆ ਪਿਆ। ਲਹਿਰਾ ਧੂਰਕੋਟ ਦਾ ਮੇਰੇ ਵੀਰੋ ਚੌਥਾ ਕਬੱਡੀ ਕੱਪ ਹੈ। ਆਹ ਮੁੱਖ ਪ੍ਰਬੰਧਕ ਵੀ ਕਹਿੰਦੇ ਸਾਡਾ ਮੇਰੇ ਵੀਰੋ ਕਾਲੋ ਕੇ ਵਾਲਾ ਤਾਰੀ ਪੁਰਾਣਾ ਖਿਡਾਰੀ ਹੈ, ਬੜਾ ਕੁਝ ਸਿੱਖਿਆ ਤੇ ਬੜਾ ਕੁਝ ਸਿੱਖਾਂਗੇ, ਸਿੱਖਦੇ ਰਵਾਂਗੇ। ਪਰ ਇਧਰ ਇੱਕ ਪਾਸੇ ਕਾਲਾ ਤੇ ਦੂਜੇ ਪਾਸੇ ਸਿੱਖ ਸਰਦਾਰ, ਪਰ ਪੁਆਇੰਟ ਧਾਵੀ ਦਾ, ਪੁਆਇੰਟ ਰੇਡਰ ਦਾ।
ਦਿਆਉਣ ਵਰਸਸ ਮੰਘਾਣੀਆਂ ਜੀ, ਚੱਕ ਰਾਮ ਸਿੰਘ ਵਾਲਾ ਤੇ ਦਬੜੀ ਖਾਨਾ, ਇਹ ਟੀਮ ਆਪਣੇ ਆਪ ਨੂੰ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਆ ਜਾਣ। ਪਾਲੋ ਤੇ ਮਸਤੂਆਣਾ ਇਹ ਸਾਡੀ ਖੇਡ ਕਬੱਡੀ ਦੇ ਅਗਲੇ ਮੁਕਾਬਲੇ ਖੇਡੇ ਜਾਣੇ ਆ। ਪਰ ਇੱਕ ਪਾਸੇ ਮੁੰਡਾ ਭਾਗੀ ਬਾਂਦਰ ਪਿੰਡ ਵਾਲਾ ਤੇ ਦੂਸਰੇ ਬੰਨੇ ਆਏ ਆ ਗਿਆ ਪਾਲ, ਪੈ ਗਿਆ ਸਾਡੂ ਜੱਫੀਆਂ, ਮੁੰਡਾ ਗੁੱਟ ਫੜ ਦੀ ਕੈਂਚੀ ਲਾਉਂਦਾ ਹੈ, ਕਰਵਾਉਂਦਾ ਹੈ ਬੱਲੇ ਬੱਲੇ ਤੇ ਲੱਗ ਗਿਆ ਜੱਫਾ, ਧਾਵੀ ਗੱਲ ਡੱਕਿਆ ਚੜ ਗਿਆ।
ਪੱਕਾ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ ਚਿਰਾਗ ਵੀਰ ਤੇਰਾ। ਲਓ ਸਾਹਮਣੇ ਇਸ ਵੇਲੇ ਬੱਲੋਆਣਾ ਪਿੰਡ ਤੇ ਗੋਲਡੀ ਨਾਮ ਹੈ, ਸਮੁੰਦਰ ਦਾ ਕੱਦ ਹੈ ਤੇ ਕਹਿੰਦੇ ਜਲਾਲ ਵਾਲੇ ਨਬੀ ਦੀਆਂ ਯਾਦਾਂ ਸੀਨੇ ਦੇ ਵਿੱਚ ਵਸਾਈ ਬੈਠਾ। ਆਹ ਦੇਖਦਾ ਵੀ ਨੌਜਵਾਨ ਪਹਿਲੀ ਰੇਡ ਪਈ ਆ। ਕਿਆ ਬਾਤ, ਕਿਆ ਬਾਤ। ਇਹ ਰੈਫਰੀ ਤੇ ਕਹਿੰਦੇ ਖਿਡਾਰੀਆਂ ਦੇ ਜ਼ੋਰ ਤੋਂ ਬਾਅਦ ਉਹਨਾਂ ਨੂੰ ਖੁਸ਼ ਕਰ ਦਿੰਦਾ। ਨਾਲੇ ਪਤਾ ਲੱਗ ਗਿਆ ਗੋਲਡੀ ਨੂੰ ਜੱਫਾ ਲੱਗ ਗਿਆ ਜਦੋਂ ਸਾਹਮਣੇ ਬਹਿ ਗਿਆ ਨਾ ਬਾਈ ਰੈਫਰੀ ਬਬਲੂ ਤੇ ਗੋਲਡੀ ਹੱਸ ਪਿਆ, ਉਹਦਾ ਥਕੇਵਾਂ ਹੀ ਦੂਰ ਹੋ ਗਿਆ ਹੋਣਾ। ਲੈ ਵੀ ਬਾਈ ਚੱਕੀ ਮਾਈਕ ਤੇ ਕਰਦੇ ਗੱਲ।
ਲਓ ਸਾਹਮਣੇ ਇੱਕ ਪਾਸੇ ਟੀਮ ਕਹਿੰਦੇ ਮੰਘਾਣੀਆਂ ਦੀ ਟੀਮ ਹੈ ਜੀਟੀ ਰੋਡ ਵਾਲੇ ਪਾਸੇ ਤੇ ਦਿਉਣ ਪਿੰਡ ਦੀ ਟੀਮ ਕਹਿੰਦੇ ਪਿੰਡ ਵਾਲੇ ਪਾਸੇ ਖੇਡ ਰਹੀ ਹੈ।
ਹਾਂ ਹਾਂਜੀ, ਇੱਕ ਨਾ ਬੇਨਤੀ ਹੈ ਬਾਈ ਜਾਨ ਕਿ ਸਾਡਾ ਜਿਹੜਾ ਦੋ ਨੰਬਰ ਸਟੇਜ ਹੈ ਪਹਿਲੇ ਪਾਸੇ ਉਹਦਾ ਸਾਰੀਆਂ ਆਪਣੀਆਂ ਨੇ ਬਾਈ ਜਾਨ ਕਿ ਉਹ ਗਿਆਰਾਂ ਸੌ, ਇੱਕੀ ਸੌ, ਇਕਵੰਜਾ ਸੌ ਵਾਲੇ ਸਾਡੇ ਦਾ ਨਹੀਂ ਸੱਜਣਾ।
ਲਓ ਉਧਰ ਟੱਕਰ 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 ਗੁਰੇਸ਼ਵਰੀਆ ਸੁਖੀ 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 ਤੇ ਮਘਾਰੀਆਂ ਵਾਲਾ ਮੁੰਡਾ ਆਓ ਨੰਬਰ ਜੋੜਦਾ ਹੋਇਆ ਜੀ।
ਹਾਂ, ਇੱਕ ਮਿੰਟ, ਹੈਲੋ
ਸਰ ਬੋਲੋ ਜੀ।
ਭਾਈ, ਜਿਹੜੀ ਪਹਿਲੇ ਪਾਸੇ ਸਾਡੀ ਦੋ ਨੰਬਰ ਸਟੇਜ ਆ, ਉਹ ਗਿਆਰਾਂ ਹਜ਼ਾਰ, ਇਕਵੰਜਾ ਸੌ, ਇਕੱਤੀ ਸੌ, ਇਕਤਾਲੀ ਸੌ, ਗਿਆਰਾਂ ਸੌ, ਇਹ ਦਾਨੀ ਸੱਜਣਾ ਲਈ ਹੈ। ਉਹ ਕਿਰਪਾ ਕਰਕੇ ਜ਼ਰੂਰ ਉੱਥੇ ਮੈਂ ਜਦ ਛੋਟੇ ਬੱਚੇ ਬੈਠੇ ਆ ਬੇਟਾ, ਤੁਸੀਂ ਥੱਲੇ ਆ ਜਾਓ, ਕਿਉਂਕਿ ਆਪਣੇ ਮਹਿਮਾਨ ਆ, ਕਈ ਵਾਰ ਵਿਚਾਰਾ ਪਾਸੇ ਖੜਾ ਹੁੰਦਾ। ਹਾਂ, ਮਹਿਮਾਨ ਬਾਹਰ ਖੜੇ ਆ, ਫਿਰ ਦਿੱਕਤ ਹੁੰਦੀ ਹੈ। ਬਿੱਟੂ, ਤੈਨੂੰ ਪਤਾ ਹੈ ਕਿ ਨਾ, ਜੇ ਆਪਾਂ ਕਿਸੇ ਨੂੰ ਕਹੀਏ ਉਹ ਸਾਰੀ ਗਿਆਰਾਂ ਸੌ ਆਪਣਾ ਗਿਆਰਾਂ ਹਜ਼ਾਰ, ਇਕਵੰਜਾ ਸੌ, ਇਕੱਤੀ ਸੌ, ਇਕਤਾਲੀ ਸੌ ਤੱਕ ਜਿਹੜੇ ਦਾਨੀ ਸੱਜਣ ਉਹਨਾਂ ਵਾਸਤੇ ਸਟੇਜ, ਤੇ ਬਾਕੀ ਜਿਵੇਂ ਜਿਵੇਂ ਸਾਡੇ ਗੈਸਟ ਆਈ ਜਾਣਗੇ, ਬਹੁਤ ਧੰਨਵਾਦ ਉਹਨਾਂ ਦਾ। ਹਾਂਜੀ ਛੋਟੇ ਵੀਰ, ਕੈਰੀ ਔਨ
ਇਸ ਮੈਚ ਤੋਂ ਤੁਰੰਤ ਬਾਅਦ ਚੱਕ ਰਾਮ ਸਿੰਘ ਵਾਲਾ ਤੇ ਦਬੜੀ ਖਾਨਾ, ਦੁੱਬਲੀ ਤੇ ਝੰਡਾ ਬੰਨਾ, ਜੰਡ ਵਾਸੇ ਸਮਾਜ ਭਾਈਏ, ਸਾਰੀਆਂ ਟੀਮਾਂ ਆਪਣੇ ਆਪਣੇ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਪਹੁੰਚਣ ਦੀ ਕਿਰਪਾਲਤਾ ਕਰਨ। ਪਰ ਇੱਕ ਪਾਸੇ ਮੁੰਡਾ ਆ ਇਹ ਕਹਿੰਦੇ ਮੰਘਾਰੀਆਂ ਵਾਲਾ ਤੇ ਦੂਸਰੇ ਬੰਨੇ ਗੁਰਲਾਲ ਕਹਿੰਦੇ ਤਗੜਾ ਜਫਾ ਲਾ ਕੇ ਨੰਬਰ ਆਪਣੀ ਟੀਮ ਦੇ ਲਈ ਵਾਧਾ ਕਰਨ ਦੀ ਕਾਮਯਾਬ ਹੁੰਦਾ ਹੈ। ਆ ਮੁੰਡਾ ਪੀਤਾ ਬਿੱਟੂ ਵੀਰ ਕਰ ਸੱਤ ਮੁੰਡਾ ਕਬੱਡੀ ਪਾਉਣ ਦੇ ਲਈ ਵਧਾ ਹੈ।
ਲਓ ਸਾਹਮਣੇ ਪੀਤਾ, ਦੌਲਤ ਵਾਲੇ ਪੀਤੇ ਦੇ ਲਾਏ ਹੋਏ ਜੱਫੇ ਦੁਨੀਆ ਨੂੰ ਅੱਜ ਵੀ ਯਾਦ ਹੈ। ਲਓ ਸਾਹਮਣੇ ਇਸ ਵੇਲੇ ਪੀਤਾ ਕਬੱਡੀ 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 ਲਹਿਰੇ ਧੂੜਕੋਟ ਦੀ ਖੇਡ ਗਰਾਊਂਡ ਦੇ ਵਿੱਚ ਕਰਦਾ ਹੋਇਆ ਤੇ ਚਾਰ ਚਾਰੇ ਤਿਆਰ। ਉੜਦੀ ਮਾਂ ਮਿੱਟੀ ਦੀ ਧੂੜ ਹੈ, ਪੰਜਾਬੀਆਂ ਦੇ ਬਲੱਡ ਦੇ ਵਿੱਚ ਰਚੀ ਹੋਈ ਖੇਡ, ਜਿੱਥੇ ਗਏ ਤੇ ਖੇਡ ਕਬੱਡੀ ਨੂੰ ਨਾਲ ਲੈ ਕੇ ਗਏ। ਪਰ ਪੁਆਇੰਟ ਧਾਵੀ ਦਾ, ਪੁਆਇੰਟ ਪੀਤੇ ਦਾ। ਅਗਲੇ ਮੈਚ ਦੀਆਂ ਟੀਮਾਂ ਵੀ ਜਲਦੀ ਦੇ ਨਾਲ ਖੇਡ ਮੈਦਾਨ ਦੇ ਨਾਲ ਆ ਕੇ ਜੁੜ ਜਾਣਗੀਆਂ।
ਅਗਲੇ ਮੈਚ ਦੀਆਂ ਟੀਮਾਂ ਦਬੜੀ ਖਾਨਾ ਤੇ ਚੱਕ ਰਾਮ ਸਿੰਘ ਵਾਲਾ, ਇਹ ਟੀਮ ਆਪਣੇ ਆਪਣੇ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨ। ਇੱਕ ਗੱਡੀ ਤੇ ਮੁੰਡਾ ਗੁਰੂ ਸਰੀਆ ਸੁੱਖੀ ਹੈ, ਨਾਲ ਕਹਿੰਦੇ ਬਿੱਲੀ ਹੈ ਤੇ ਨਾਲ ਕਹਿੰਦੇ ਜੱਸਾ ਹੈ ਮੇਰੇ ਵੀਰੋ ਜੰਡਾਂ ਦੀ ਧਰਤੀ ਦਾ, ਤੇ ਗੁਰਲਾਲ ਵਰਗੇ ਮੁੰਡੇ ਆਓ ਤਿਆਰ ਔਰ ਤਿਆਰ ਹੈ।
ਵੀਰੇ। ਹੈਲੋ,
ਤਿਆਰਾਂ ਦੇ ਵਿੱਚੋਂ ਕੌਣ ਡੱਕੋ, ਉਹੀ ਜਾਫੀ, ਉਹੀ ਰੇਡਰ, ਉਹੀ ਗਰਾਊਂਡ, ਪਰ ਗੁਰਲਾਲ ਜੋੜ ਪਿੰਡ ਵਾਲਾ ਲਾ ਜਫਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ।
ਹਾਂਜੀ, ਜੇ ਕੋਈ ਹੋਰ ਗਿਆਰਾਂ ਸੌ, ਇੱਕੀ ਸੌ, ਇਕਵੰਜਾ ਸੌ ਵਾਲਾ ਦਾਨੀ ਸੀ, ਇੱਕ ਨਾ ਮੈਂ ਬੇਨਤੀ ਕਰਦਾ, ਜਿਹੜੇ ਸਾਡੇ ਵੇਟਰ ਆ ਵੀਰੇ, ਜਿਹੜੇ ਸੁਬਾਹ ਤੋਂ ਸਾਡੇ ਸੀ, ਉਹਨਾਂ ਦਾ ਮੇਨ ਜਿਹੜਾ ਠੇਕੇਦਾਰ ਪਲੀਜ਼ ਸਾਡਾ ਸੰਪਰਕ ਕਰਿਆ ਅੱਗੇ। ਜਿਹੜਾ ਮੇਨ ਸਾਡੇ ਉਹਨਾਂ ਦਾ ਠੇਕੇਦਾਰ ਆ ਵੇਟਰਾਂ ਦਾ, ਉਹ ਦੋ ਮਿੰਟ ਤੋਂ ਪਹਿਲਾਂ ਆ ਕੇ ਸਾਡੇ ਬਾਈ ਗੱਗੀ ਸਰਪੰਚ ਨਾਲ ਸੰਪਰਕ ਕਰੇ। ਇਹ ਗੱਲਾਂ ਮਾਈਕ 'ਤੇ ਬੋਲਣੀਆਂ ਵਧੀਆ ਨਹੀਂ ਲੱਗਦੀਆਂ, ਤੁਸੀਂ ਕਈ ਵਾਰੀ ਬੋਲਤਾ। ਆਓ ਵੀਰ ਜੀ, ਹਾਂਜੀ ਕੈਰੀ ਔਨ।
ਚੱਕ ਰਾਮ ਸਿੰਘ ਵਾਲਾ ਤੇ ਦਬੜੀ ਖਾਨਾ ਵੀਰ ਜੀ, ਬਾਹਰਲੀ ਸਾਈਡ ਰੇਡਰ ਚੈੱਕ ਕਰ ਲੈਣ, ਬੜੀ ਮਿਹਰਬਾਨੀ ਹੋਵੇਗੀ। ਦੁੱਬਲੀ ਤੇ ਘੰਡਾ ਬੰਨਾ, ਜੰਡ ਤੇ ਸਮਾਧ ਭਾਈ, ਇਹ ਪਹਿਲੇ ਰਾਊਂਡ ਦੇ ਜਿਹੜੇ ਮੁਕਾਬਲੇ ਸਾਡੀ ਖੇਡ ਕਬੱਡੀ ਦੇ ਖੇਡੇ ਜਾਣੇ ਹੈ। ਟੀਮ ਆਪਣੇ ਆਪ ਨੂੰ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਆ ਜਾਣ। ਲਓ ਸਿੰਘ ਸਰਦਾਰ ਗੁਰੂ ਕਾ ਖਾਲਸਾ ਜਸਪ੍ਰੀਤ ਦੀ ਕਬੱਡੀ ਹੈ। ਗੁਰੂ ਸਰ ਪਿੰਡ ਸੁਖੀ ਨਾਮ ਆ, ਗਿੱਦੜਬਾਹੇ ਦਾ ਹਲਕਾ, ਮੁੰਡਾ ਤਕੜਾ ਜਫਾ ਲਾ ਕੇ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਆਹ ਪੀਤਾ ਕਹਿੰਦੇ ਦਿਉਣ ਪਿੰਡ ਵਾਲਾ, ਬਿੱਟੂ ਵੀਰ ਕਰ ਸਰ ਤੋਂ।
ਲਓ ਸਾਹਮਣੇ ਪੀਤਾ ਦਿਆਉਣ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਜੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਜਿੱਤ ਦਾ ਜਸ਼ਨ ਮਨਾਈਏ ਨਾ, ਸਦਾ ਹਾਰੋਂ ਡਰੀਏ, ਮੰਦੜੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਪਰ ਪੁਆਇੰਟ ਕਹਿੰਦੇ ਨੌਜਵਾਨ ਗੱਭਰੂ ਪੀਤਾ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਅਗਲੇ ਮੈਚ ਦੀਆਂ ਟੀਮਾਂ ਬੇਨਤੀ ਆ, ਵੀ ਹੁਣ ਤੇ ਸਮਾਂ ਬਹੁਤ ਹੋ ਚੁੱਕਿਆ, ਹੁਣ ਤੇ ਟੀਮਾਂ ਮੈਚ ਤੋਂ ਪਹਿਲਾਂ ਹੀ ਗਰਾਊਂਡ ਦੇ ਨਜ਼ਦੀਕ ਆ ਜਾਇਆ ਕਰਨਾ। ਚਾਰ ਵਜੇ ਚ ਪੰਜ ਮਿੰਟ ਬਾਕੀ ਆ, ਪਰ ਆਹ ਰੇਡ ਤੇ ਆਹ ਜੱਫਾ ਕਿੱਦਾਂ ਦੀ ਗੱਲਬਾਤ ਹੋਣੀ ਆ, ਇਹ ਗੱਲ ਸਮੇਂ ਦੀ ਹੈ। ਉਹ ਭਰੀ ਹੋਈ ਬਗਲ ਹੈ, ਲੱਗਿਆ ਪਿਆ ਜ਼ੋਰ ਹੈ ਦੋ ਖਿਡਾਰੀਆਂ ਦੇ ਦਰਮਿਆਨ। ਲੈ ਵੀ ਡੋਗਰਾ, ਲੈ ਵੀ ਡੋਗਰਾ, ਮਾਰ ਵਿਸਲ, ਦੱਸ ਦੁਨੀਆ ਨੂੰ ਵੀ ਪੁਆਇੰਟ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ।
ਲਓ ਪੁਆਇੰਟ ਕਹਿੰਦੇ ਗੁਰੂਸਰ ਪਿੰਡ ਆ, ਸੁੱਖੀ ਨੇ ਜਫਾ ਲਾਇਆ, ਐਨ ਬੱਲੇ ਬੱਲੇ ਕਰਵਾਈ ਹੈ ਔਰ ਸਾਹਮਣੇ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਸਾਡੇ ਆਏ ਹੋਏ ਖਿਡਾਰੀਆਂ ਦਾ, ਇਸ ਇਲਾਕੇ ਦੇ ਖਿਡਾਰੀਆਂ ਦਾ, ਜਿਹੜੇ ਕਲੱਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ ਤੇ ਪੱਕੀ ਜ਼ਬਾਨ ਭਗਾਈ ਹੈ ਭਰਾਵਾਂ ਨੇ ਅੱਜ ਦੇ ਮੇਲੇ ਨੂੰ ਸਫਲ ਬਣਾਉਣ ਦੇ ਲਈ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਇਸ ਮੈਚ ਦੇ ਵਿੱਚ ਜਿਹੜੀ ਟੀਮ ਹੈ ਦਿਉਣ ਪਿੰਡ ਦੀ ਟੀਮ ਜਿਹੜੀ ਜਿੱਤ ਰਹੀ ਹੈ, ਚੱਕ ਰਾਮ ਸਿੰਘ ਵਾਲਾ ਤੇ ਦਬੜੀ ਖਾਨਾ।